ਗੱਡੀ ਇੰਟਰਸੈਕਸ਼ਨ ਤੇ ਰੁਕੀ ਹੀ ਸੀ ਕਿ ਇੱਕ ਭੀਖ ਮੰਗਣ ਵਾਲਾ ਗੱਡੀ ਕੋਲ ਆ ਖਲੋਤਾ। ਅਮਰੀਕਾ ਵਰਗੇ ਅਮੀਰ ਮੁਲਕ 'ਚ ਇਹ ਦ੍ਰਿਸ਼ ਆਮ ਹੀ ਵੇਖਣ ਨੂੰ ਮਿਲ ਜਾਂਦੇ ਆ। ਮੈਨੂੰ ਤਰਸ ਆਇਆ ਤੇ ਜੇਬ 'ਚੋਂ 20 ਡਾਲਰ ਦਾ ਨੋਟ ਕੱਢ ਕੇ ਉਹਨੂੰ ਫੜਾ ਦਿੱਤਾ। ਨਾਲ ਬੈਠੇ ਸਪੁੱਤਰ ਤੇ ਸਿੰਘਣੀ ਅੱਗ ਬਬੂਲਾ ਹੋ ਗਏ। ਕਹਿਣ ਲੱਗੇ, "ਇਹ ਨਸ਼ੇੜੀ ਆ, ਵਿਹਲੜ ਆ, ਭਲਾ ਇਹਨਾਂ ਤੇ ਤਰਸ ਕਾਹਦਾ?" ਮੈਨੂੰ ਮੱਤ ਦਿੰਦੇ ਦਿੰਦੇ ਪਤਾ ਨਹੀਂ ਕਿੰਨਾ ਕੁਝ ਹੋਰ ਬੋਲ ਗਏ। ਮੈਂ ਚੁੱਪ ਰਿਹਾ ਤੇ ਉਵੇਂ ਘਰ ਜਾ ਕੇ ਬੈੱਡ ਤੇ ਲੇਟ ਗਿਆ। ਦਿਮਾਗ 'ਚ ਉਹੀ ਗੱਲ ਚੱਲ ਰਹੀ ਸੀ, ਪਰ ਇੱਕਦਮ ਕੁਝ ਤਾਜ਼ਾ ਮਹਿਸੂਸ ਹੋਇਆ ਜਦੋਂ ਗੱਲ ਯਾਦ ਆਈ ਕਿ ਇਹ 20 ਰੁਪਈਏ ਭੁੱਖਿਆਂ ਨੂੰ ਖਵਾਉਣ ਲਈ ਮੇਰੇ ਗੁਰੂ ਬਾਬੇ ਨੇ ਆਪਣੇ ਪਿਤਾ ਜੀ ਕੋਲੋਂ ਚਪੇੜਾਂ ਵੀ ਖਾਧੀਆਂ ਸੀ। ਫਿਰ ਅੱਖਾਂ ਬੰਦ ਕੀਤੀਆਂ ਤੇ ਸੋਚਾਂ ਕੈਲੀਫੋਰਨੀਆ ਤੋਂ 45 ਸਾਲ ਪਿੱਛੇ ਪਿੰਡ ਪਹੁੰਚ ਗਈਆਂ ਕਿ ਮੈਂ ਸਕੂਲੋਂ ਆਇਆ ਹੀ ਸੀ ਕਿ ਮੰਜੇ ਤੇ ਪਈ ਮਾਂ ਨੇ ਹਉਕਾ ਭਰਿਆ ਤੇ ਕਿਹਾ, "ਪੁੱਤ, ਮੈਨੂੰ ਤਾਪ ਚੜ੍ਹਿਆ ਹੋਇਆ, ਲਾਗੇ ਨਾ ਆਵੀਂ, ਐਵੇਂ ਲਾਗ ਲੱਗ ਜੂ। ਜਾ ਕੇ ਬਿੰਦੋ ਦੇ ਘਰੋਂ ਰੋਟੀ ਖਾ ਲਾ।" ਪਾਕਿਸਤਾਨ ਦੇ ਲਾਹੌਰ ਤੋਂ ਉੱਜੜ ਕੇ ਆਏ ਚਾਰ ਗਰੀਬ ਪਰਿਵਾਰ ਚੀਮੇ ਮਝੈਲ ਸਨ। ਪਿੰਡ ਦੀ ਪੁਰਾਣੀ ਮਸੀਤ, ਜੋ ਹੁਣ ਗੁਰਦੁਆਰਾ ਸੀ, ਭਾਈ ਮਲਕੀਤ ਸਿੰਘ ਗ੍ਰੰਥੀ ਸਿੰਘ ਸੀ ਤੇ ਸਿੱਖੀ ਦੀ ਸਾਂਝ ਕਰਕੇ ਦਰਸ਼ਨ ਹੁੰਦੇ ਸੀ। ਸਿਦਕ ਤੇ ਸਿੱਖੀ ਦੀ ਅਮੀਰੀ ਤੋਂ ਬਿਨਾਂ ਹੋਰ ਕੁਝ ਨਹੀਂ ਸੀ। ਗਰੀਬੀ ਇੰਨੀ ਜ਼ਿਆਦੀ ਕਿ ਕੱਪੜੇ ਵੀ ਲੋਕਾਂ ਦੇ ਦਿੱਤੇ ਪਾਉਣੇ। ਡੰਗ ਰੋਟੀ ਸਰ ਗਿਆ ਤਾਂ ਠੀਕ, ਨਹੀਂ ਤੇ ਪੌਣ ਛਕ ਸੌਂ ਜਾਣਾ। ਸਰਦਾਰ ਚੰਨਣ ਸਿੰਘ ਦੀ ਇਕਲੌਤੀ ਧੀ ਬਿੰਦੋ ਮੈਨੂੰ ਆਪਣਾ ਭਰਾ ਮੰਨਦੀ ਸੀ। ਮੈਂ ਬਿਨਾਂ ਪੁੱਛੇ ਬਿੰਦੋ ਕੀ ਰਸੋਈ 'ਚ ਪਏ ਰੋਟੀਆਂ ਵਾਲੇ ਛਾਬੇ ਨੂੰ ਹੱਥ ਪਾਇਆ ਤਾਂ ਬਿੰਦੋ ਦੀ ਬੀਬੀ ਨੇ ਹਾਕ ਮਾਰ ਕਿਹਾ, "ਤੇਰਾ ਪਾਪਾ ਆਉਣ ਵਾਲਾ ਆ, ਆਟਾ ਲਿਆਉਂਦਾ ਤੇ ਲਾਹ ਦਿੰਨੀ ਆਂ, ਥੋੜ੍ਹਾ ਉਡੀਕ ਕਰ ਲੈ ਮੇਰਾ ਪੁੱਤ।" ਮੈਂ ਕਿਹਾ, "ਨਹੀਂ ਬੀਬੀ, ਇੱਕ ਬਹਿਆ ਪ੍ਰਸ਼ਾਦਾ ਪਿਆ ਆ, ਮੈਂ ਛਕ ਲੈਣਾ।" ਰੋਟੀ ਖਾ ਕੇ ਬਿੰਦੋ ਦੀ ਬੀਬੀ ਕੋਲ ਹੀ ਸੌਂ ਗਿਆ, ਪਰ ਜਦੋਂ ਸਵੇਰੇ ਉੱਠਿਆ ਤਾਂ ਆਪਣੇ ਘਰ ਹੀ ਪਿਆ ਸੀ। ਸਵੇਰੇ ਮਾਤਾ ਜੀ ਦਾ ਬੁਖਾਰ ਕੁਛ ਉਤਰ ਚੁੱਕਾ ਸੀ, ਪਰ ਕਮਜ਼ੋਰੀ ਬਹੁਤ ਸੀ। ਮੇਰੇ ਸ਼ਰਾਬੀ ਪਿਓ ਨੇ ਸ਼ਾਇਦ ਅੱਜ ਤਰਸ ਕਰਕੇ ਮੇਰੀ ਬਿਮਾਰ ਮਾਂ ਨੂੰ ਨਹੀਂ ਸੀ ਕੁੱਟਿਆ। ਮਾਤਾ ਜੀ ਨੇ ਦੋ ਘੁੱਟ ਚਾਹ ਨਾਲ ਬ੍ਰੈਡ ਖਵਾ ਕੇ ਛੇਤੀ ਨਾਲ ਸਕੂਲ ਤੋਰ ਦਿੱਤਾ। ਇਹ ਉਹੀ ਬ੍ਰੈਡ ਸੀ ਜਿਹੜੇ ਮਾਤਾ ਜੀ ਨੇ ਬਿਮਾਰ ਹੋਣ ਕਰਕੇ ਬਿੰਦੋ ਕੋਲੋਂ ਮੰਗਵਾਏ ਸੀ। ਸਕੂਲ ਮੇਰਾ ਮਨ ਉਦਾਸ ਹੀ ਰਿਹਾ। ਅੱਧੀ ਛੁੱਟੀ ਤੋਂ ਪਹਿਲਾਂ ਹੀ ਖੋਹ ਜਿਹੀ ਪੈਣ ਲੱਗ ਪਈ, ਪਰ ਅੱਜ ਮੇਰੇ ਕੋਲ ਖਾਣ ਨੂੰ ਕੁਝ ਵੀ ਨਹੀਂ ਸੀ। ਅੱਧੀ ਛੁੱਟੀ ਹੋਈ, ਸਭ ਰੋਟੀ ਖਾ ਰਹੇ ਸੀ, ਪਰ ਮੈਂ ਨਹੀਂ। ਮੇਰਾ ਜੀਅ ਕਰੇ ਕਿਸੇ ਕੋਲੋਂ ਕੁਝ ਖੋਹ ਕੇ ਖਾ ਲਵਾਂ। ਸਰੀਰ ਭੁੱਖ ਨਾਲ ਡਿਗੂੰ ਡਿਗੂੰ ਕਰੇ, ਪਾਣੀ ਪੀ ਲਿਆ ਕਰਾਂ। ਅੱਧੀ ਛੁੱਟੀ ਖਤਮ ਹੋਣ ਵਾਲੀ ਸੀ। ਮੇਰੇ ਦਿਮਾਗ 'ਚ ਭੁੱਖ, ਆਪਣੀ ਮਾਂ ਤੇ ਸ਼ਰਾਬੀ ਕਿ ਸ਼ਰਾਬੀ ਪਿਓ ਸੀ। ਲੱਗਿਆ ਕਿ ਮੇਰਾ ਤੇ ਮੇਰੀ ਮਾਂ ਦਾ ਕੌਣ ਆ? ਕੋਈ ਵੀ ਨਾ। ਅੱਧੀ ਛੁੱਟੀ ਖਤਮ ਹੋਣ ਵਾਲੀ ਸੀ। ਮੈਂ ਪਹਿਲਾਂ ਹੀ ਕਲਾਸ 'ਚ ਜਾ ਕੇ ਬਹਿ ਗਿਆ। ਕੋਈ ਕੋਈ ਹੰਝੂ ਮੇਰੀ ਅੱਖ 'ਚੋਂ ਵਗਣ ਲੱਗਿਆ। ਅਚਾਨਕ ਇੱਕ ਹਮ ਜਮਾਤੀ ਨੇ ਕਿਹਾ ਕਿ "ਹੈਪੀ, ਤੇਰਾ ਪਾਪਾ।" ਮੈਂ ਵੇਖਿਆ, ਚੰਨਣ ਸਿੰਘ ਪਾਪਾ ਭਾਵੇਂ ਭੈਣ ਬਿੰਦੋ ਦਾ ਸੀ, ਪਰ ਮੈਨੂੰ ਮੇਰੇ ਨਾਲੋਂ ਕਿਤੇ ਵੱਧ ਸੀ। ਹੱਥ 'ਚ ਟਿਫਨ ਫੜਿਆ ਤੇ ਤੁਰਿਆ ਆਵੇ। ਆਖਣ ਲੱਗਾ, "ਪੁੱਤ, ਕੱਲ੍ਹ ਭੁੱਖਾ ਹੀ ਸੌਂ ਗਿਆ ਸੀ, ਮੈਨੂੰ ਪਤਾ ਲੱਗਿਆ।" ਮੈਂ ਆਖਿਆ, "ਹਾਂਜੀ ਬਾਪੂ ਜੀ, ਬੀਬੀ ਨੂੰ ਤਾਪ ਚੜ੍ਹਿਆ ਸੀ। ਆਹ ਫੜ ਮੇਰਾ ਪੁੱਤ, ਬਿੰਦੋ ਨੇ ਪਰੌਂਠੇ ਬਣਾਏ ਆ।" ਪਤਾ ਨਹੀਂ ਕਿਉਂ ਮੇਰਾ ਮਨ ਸਵੇਰ ਦਾ ਹੀ ਭਰਿਆ ਪਿਆ ਸੀ। ਮੈਥੋਂ ਰਿਹਾ ਨਾ ਗਿਆ। ਪਾਪਾ ਜੀ ਨੂੰ ਚਿੰਬੜ ਗਿਆ ਤੇ ਮੈਂ ਬਹੁਤ ਰੁੰਨਾ। ਪਾਪਾ ਜੀ ਨੇ ਪਰਨੇ ਨਾਲ ਮੇਰੇ ਹੰਝੂ ਪੂੰਝੇ ਤੇ ਕਿਹਾ, "ਬਾਬੇ ਦੇ ਪੁੱਤਾਂ ਨੇ ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੱਤਾ ਤੇ ਤੂੰ ਤੇ ਆਪ ਬਾਬੇ ਦਾ ਪੁੱਤ ਆਂ, ਫਿਰ ਤੂੰ ਭੁੱਖਾ ਕਿਵੇਂ ਰਹਿ ਸਕਦਾ?" ਪੁੱਤ ਬੇਗਾਨਾ ਸੀ, ਪਰ ਬਾਬੇ ਦੇ ਸਿੱਖ ਕੋਲੋਂ ਭੁੱਖਾ ਨਾ ਜਰਿਆ ਗਿਆ। ਬੜਾ ਚਿਰ ਬਾਅਦ ਬਿੰਦੋ ਨੇ ਦੱਸਿਆ ਕਿ ਡੰਗ ਟਪਾਉਣ ਲਈ ਪਾਪਾ ਜੀ ਨੇ ਉਦੋਂ ਵੱਛੀ 20 ਰੁਪਈਆਂ ਦੀ ਕਿਸੇ ਨੂੰ ਵੇਚ ਦਿੱਤੀ ਸੀ। ਗ੍ਰੰਥੀ ਮਲਕੀਤ ਸਿੰਘ ਕਹਿੰਦਾ ਹੁੰਦਾ ਸੀ, "ਗੁਰੂ ਬਾਬੇ ਨੂੰ ਧਿਆਇਆ ਕਰੋ, ਉਹਨੇ 20 ਦਮੜੇ ਆਪ ਭੇਜ ਦੇਣੇ ਆ।" ਚੰਨਣ ਸਿੰਘ ਦੇ ਪਰਿਵਾਰ ਦਾ ਕੋਈ ਵੀ ਜੀਅ ਅੱਜ ਜਿਉਂਦਾ ਨਹੀਂ। ਜੇ ਹੁੰਦਾ ਤੇ ਉਹਨਾਂ ਤੋਂ ਵਾਰੇ ਜਾਂਦਾ ਮੈਂ ਡਾਲਰ ਤੇ ਕੀ, ਆਪਣਾ ਆਪ ਵੀ ਉਹਨਾਂ ਤੋਂ ਵਾਰ ਦਿੰਦਾ। ਅੱਜ ਬੇਸ਼ੱਕ ਅਮੀਰ ਹਾਂ, ਪਰ ਕਰਜ਼ਾਈ ਵੀ। ਪਾਣੀ ਨਾਲ ਭਿੱਜੀਆਂ ਅੱਖਾਂ ਖੁੱਲ੍ਹੀਆਂ ਤਾਂ ਮੈਂ ਇੱਕ ਪੁੱਤਾਂ ਪੋਤਰਿਆਂ ਵਾਲਾ ਸਰਦਾਰ ਸੀ ਤੇ ਇੱਕ ਅਮਰੀਕਾ ਦੇ ਅਲੀਸ਼ਾਨ ਘਰ ਵਿੱਚ ਇੱਕ ਸੋਹਣੇ ਬੈੱਡ ਤੇ ਲੇਟਿਆ ਪਿਆ ਸੀ। ਇਹ ਕਹਾਣੀ ਡਾਕਟਰ ਅੰਮ੍ਰਿਤ ਸਿਰਜਣਾ ਸਿੰਘ, ਕੈਲੀਫੋਰਨੀਆ ਨੂੰ ਸਮਰਪਿਤ।